ਇਹ ਬਾਈ ਜੀ ਜਿਹੜੀਆਂ ਮੰਨ ਲਓ ਸੋਨਾਲੀਕਾ ਇਹ ਗੱਲਾਂ ਪੋਸਟਰ ਦੇ ਵਿੱਚ ਕਰ ਰਹੀ ਹੈ, ਇਹ ਤੁਸੀਂ ਵੇਖੀਆਂ ਹੋਊਗੀਆਂ?
ਹਾਂ ਹਾਂ, ਮੇਰੇ ਕਸਟਮਰ ਨੂੰ ਨਿਕਲਿਆ ਹੋਇਆ ਇਹ ਮੁਕਤਸਰ।
ਅੱਛਾ, ਠੀਕ ਹੈ ਜੀ,
ਹੋਂਡਾ ਸ਼ਾਈਨ 2 ਨਿਕਲੇ ਹੋਏ, ਬੁਲਟ ਆਪਣੇ ਬਰਕੰਦੀ ਪਿੰਡ ਨਿਕਲਿਆ।
ਠੀਕ ਹੈ ਜੀ। ਇਹ ਤੁਹਾਡੇ ਇਸ ਜਿਹੜੀ ਆਪਾਂ ਕਹ ਲਈਏ ਡੀਲਰਸ਼ਿਪ ਤੇ ਇੰਨੇ ਇਨਾਮ ਨਿਕਲੇ ਹੋਏ ਆ।
ਹਾਂਜੀ, ਕਾਫੀ ਪਿਛਲੇ ਮੰਨ ਲਓ 23 ਇਨਾਮ ਨਿਕਲੇ ਜਿਹੜੀ ਮਗਰਲੀ ਸਕੀਮ ਸੀ ਆਪਣੇ ਡੀਲਰਸ਼ਿਪ ਤੇ ਹੀ।
ਠੀਕ ਹੈ ਜੀ,
ਲਾ ਲਓ ਕਿਸੇ ਕੰਪਨੀ 'ਚ ਕੰਪੈਰੀਜ਼ਨ ਕਰ ਲਓ, 9,15,000 'ਚ 4 ਵੀਲ ਟਰੈਕਟਰ ਇੰਨੇ ਮੰਨ ਲਓ ਲੱਗੇ ਵਾਲਾ ਸਮਾਨ ਵਾਲਾ ਨਹੀਂ ਮਿਲਦਾ।
ਠੀਕ ਹੈ। ਨਹੀਂ ਮਿਲਦਾ, ਨਹੀਂ ਮਿਲਦਾ। ਇਹਦਾ ਕੀ ਰੇਟ ਰਹੂਗਾ ਜੀ ਹੁਣ?
ਇਹ 10,15,000 ਦਾ ਮਾਡਲ ਰੇਟ ਸੀ ਇਹਦਾ, 1 ਲੱਖ ਰੁਪਏ ਦਾ ਡਿਸਕਾਊਂਟ ਇਹਦੇ 'ਚ, 9,15,000 ਦਾ ਪ੍ਰਾਈਸ ਇਹਦਾ ਜੀ।
ਠੀਕ। ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਅੱਜ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸੋਨਾਲੀਕਾ ਕੰਪਨੀ ਦੇ ਵਿੱਚ, ਗਰੇਵਾਲ ਐਂਡ ਸੰਜ ਤੇ ਬਾਈ ਹੋਰਾਂ ਤੋਂ ਜਾਣਕਾਰੀ ਲੈਂਦੇ ਆ ਵੀ ਕੀ ਧਮਾਕਾ ਆਫਰ, ਹੈਵੀ ਡਿਊਟੀ ਧਮਾਕਾ ਆਫਰ ਕੀ ਹੈ ਅਸਲ ਦੇ ਵਿੱਚ ਤੇ ਕੀ ਕਿਸਾਨਾਂ ਨੂੰ ਫਾਇਦਾ ਹੋਣ ਵਾਲਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਸਰ ਜੀ। ਤੇ ਸਰ ਜੀ ਆਪਣਾ ਕੀ ਹੈਵੀ ਡਿਊਟੀ ਧਮਾਕਾ ਅਸਲ ਦੇ ਵਿੱਚ ਕੀ ਹੈ ਜੀ?
ਇਹ ਐਕਚੁਅਲ ਵੀਰ ਜੀ ਆਪਾਂ ਮੰਨ ਲਓ ਨਵਾਂ ਟਰੈਕਟਰ ਸੇਲ ਕਰ ਰਹੇ ਨਾ ਜਿਹੜਾ ਜੀ, ਉਹਦੇ ਕਸਟਮਰ ਨੂੰ ਇੱਕ ਨਾਲ ਕੂਪਨ ਮਿਲ ਰਿਹਾ।
ਹਾਂਜੀ, ਠੀਕ ਹੈ,
ਹਾਂਜੀ, ਉਹਦੇ 'ਚ ਮੰਨ ਲਓ ਜਿੰਨੇ ਟਰੈਕਟਰ ਵੇਚਦੇ ਆ, ਹਰ ਕਸਟਮਰ ਨੂੰ ਕੂਪਨ ਦਿੱਤਾ ਜਾਣਾ ਤੇ ਉਹਦੇ 'ਚ ਮੰਨ ਲਓ ਗਿਫਟ ਨਿਕਲਣਾ ਹਰ ਕਸਟਮਰ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਉਹ ਸਰ ਜਿਹੜਾ ਗਿਫਟ ਹੋਊਗਾ ਉਹ ਮੰਨ ਲਓ ਕਾਸਟਲੀ ਹੋਊਗਾ ਜਾਂ ਕਿੱਦਾਂ ਦਾ ਗਿਫਟ ਹੋਊਗਾ ਜੀ, ਦੱਸੋ ਜੀ।
ਹਾਂਜੀ ਹਾਂਜੀ, ਉਹਦੇ 'ਚ ਲਾ ਲਓ ਜੀ, ਤੁਸੀਂ ਨੇੜੇ ਕਰੋ ਮਾੜਾ, ਆਪਾਂ ਤੁਹਾਨੂੰ ਦਿਖਾਈਏ ਵੀ ਇਹ ਪਹਿਲੇ ਟਰੈਕਟਰ ਜਿਹੜੇ 16 60 4 ਵੀਲ ਡਰਾਈਵ 16 ਟਰੈਕਟਰਾਂ ਦਾ ਨਾਮ ਹੈ।
ਅੱਛਾ, 4 ਵੀਲ 60 ਜਿਹੜਾ ਆਪਾਂ ਆਹ ਟਰੈਕਟਰ ਦੇਖ ਰਹੇ ਹਾਂ, ਇਹ 16 ਦਿੱਤੇ ਜਾਣੇ ਆ।
ਹਾਂਜੀ, ਫਿਰ ਟਾਟਾ ਪੰਚ ਕਾਰਾਂ 17 ਜੀ, 111 ਰਾਇਲ ਐਨਫੀਲਡ ਬੁਲਟ ਹੈ,
ਅੱਛਾ ਜੀ, ਠੀਕ ਹੈ, ਠੀਕ ਹੈ ਜੀ,
ਹੋਂਡਾ ਸ਼ਾਈਨ 175।
ਠੀਕ ਹੈ ਜੀ।
ਬਾਕੀ ਹੋਰ ਵੀ ਲਾ ਲਓ ਇਨਾਮ ਹੈ ਜਿਹੜੇ rotavator, AC, LCD, mobile phone, ਬੜਾ ਕੁਝ ਦਿੱਤਾ ਜਾਣਾ। ਇਹ ਟੋਟਲ 15,551 ਇਨਾਮ ਹੈ।
15, ਠੀਕ ਹੈ। ਤਾਂ ਮਿੱਤਰੋ 15,551 ਨਾਮ ਕੱਢੇ ਜਾਣੇ ਆ।
ਹਾਂਜੀ, 51 ਇਨਾਮ ਦਿੱਤੇ ਜਾਣੇ ਆ।
ਇਹ ਕੱਢੇ ਬਾਈ ਜੀ ਉਹਨਾਂ ਨੂੰ ਜਾਣੇ ਆ ਜਿਹੜੇ ਤੁਹਾਡੀ ਫਰਮ ਤੇ ਆ ਕੇ, ਹਾਂ, ਨਵਾਂ ਟਰੈਕਟਰ ਤੁਹਾਡੇ ਕੋਲੇ ਬੁੱਕ ਕਰਾਉਣਗੇ।
ਹਾਂਜੀ, ਨਵਾਂ ਟਰੈਕਟਰ ਆਪਣੇ ਪਰਚੇਜ ਕਰੂਗਾ। ਹਾਂ, ਇਹ 31 ਅਕਤੂਬਰ ਤੱਕ ਦੀ ਸਕੀਮ ਹੈ।
ਠੀਕ ਹੈ। ਇਹ ਤਾਂ ਬਾਈ ਜੀ ਹੋ ਸਕਦਾ ਕਿਸੇ ਵੀਰ ਨੂੰ ਟਰੈਕਟਰ ਨਾਲ ਟਰੈਕਟਰ ਫ੍ਰੀ ਮਿਲ ਜੇ, ਹਨਾ?
ਹਾਂਜੀ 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 ਹਾਂਜੀ
ਹਾਂਜੀ ਹਾਂ, ਕਿਉਂਕਿ 16 ਟਰੈਕਟਰ 4 ਵੀਲ ਜਿਹੜੇ ਆਪਣੇ 60 ਦਿੱਤੇ ਜਾਣੇ ਆ, ਕੋਈ ਇੱਕ ਨਹੀਂ 17 ਕਾਰਾਂ ਕੱਢੀਆਂ ਜਾਣੀਆਂ।
ਹਾਂਜੀ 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 ਹਾਂਜੀ
ਤਾਂ ਮਿੱਤਰੋ ਕਿਸੇ ਵੀ ਵੀਰ ਦੀ ਕਿਸਮਤ ਜਾਗ ਸਕਦੀ ਹੈ। ਤਾਂ ਸੋਨਾਲੀਕਾ ਵਾਲਿਆਂ ਨੇ ਬੜਾ ਹੈਵੀ ਡਿਊਟੀ ਵਾਕਈ ਧਮਾਕਾ ਆਫਰ ਜਿਹੜਾ ਕੱਢਿਆ।
ਹਾਂਜੀ ਹਾਂਜੀ
ਤੇ ਬਾਈ ਜੀ ਇਹ ਹੈ ਮੰਨ ਲਓ ਸਾਰੇ ਟਰੈਕਟਰਾਂ ਤੇ ਹੀ ਬਈ, ਹਾਂ, ਜਿਹੜਾ ਮਰਜ਼ੀ ਮਾਡਲ ਬੰਦਾ ਪਰਚੇਜ਼।
ਹਾਂਜੀ ਹਾਂਜੀ, ਸਾਰੇ ਸਾਰੇ ਜੀ, ਜਿਹੜਾ ਮਰਜ਼ੀ ਮਾਡਲ ਪਰਚੇਜ ਕਰੋ, ਜਿਹੜਾ ਮਰਜ਼ੀ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਬਾਈ ਜੀ ਇਹਦੇ ਵਿੱਚ ਰੇਟ ਦਾ ਕਿਵੇਂ ਆ ਜੀ? ਰੇਟ ਵੀ ਫਿਕਸ ਆ ਜੀ ਇਹਦਾ?
ਰੇਟ ਦਾ ਬਾਈ ਜੀ ਇਹਦੇ ਚ ਆਪਣਾ ਜਿਹੜਾ DI 60 4 wheel ਹੈ, ਆਹ ਮਾਡਲ ਖੜਾ ਆਪਣੇ ਕੋਲੇ।
ਠੀਕ ਹੈ ਜੀ, ਇਹ ਮਾਡਲ ਹੈ ਜਿਹੜਾ। ਠੀਕ ਹੈ ਜੀ।
ਹਾਂਜੀ ਹਾਂਜੀ,
ਇਹਦਾ ਕੀ ਰੇਟ ਰਹੂਗਾ ਜੀ ਹੁਣ?
ਇਹ 10,15,000 ਦਾ ਮਾਡਲ ਰੇਟ ਸੀ ਇਹਦਾ, 1 ਲੱਖ ਰੁਪਏ ਦਾ ਡਿਸਕਾਊਂਟ ਇਹਦੇ ਚ, 9,15,000 ਦਾ ਪ੍ਰਾਈਸ ਇਹਦਾ ਜੀ।
ਠੀਕ ਹੈ, ਇਹ ਵੀ ਇਹ ਧਮਾਕਾ ਆਫਰ ਕਰਕੇ ਹੀ ਹੈ ਜੀ।
ਹਾਂਜੀ, ਧਮਾਕਾ ਆਫਰ ਕਰਕੇ ਜੀ, ਇਹਦੀ ਸੇਲ ਵੀ ਇਸੇ ਕਰਕੇ ਬਹੁਤ ਹੈ। ਲਾ ਲਓ ਤਿੰਨ ਆਪਾਂ ਅੱਜ ਡਿਲੀਵਰ ਕਰ ਰਹੇ ਹਾਂ 15 ਟਰੈਕਟਰਾਂ 'ਚ ਤੇ ਹਾਂ ਤਿੰਨ ਹੋ ਰਹੇ ਆ, ਤੇ ਹਜੇ ਤਿੰਨ ਕੁ ਆਪਣੇ ਕੋਲ, ਚਾਰ ਬੁੱਕ ਵੀ ਹੈ, ਕਿਉਂਕਿ ਬਾਈ ਜੀ 4 ਸਿਲੰਡਰ ਇੰਜਨ ਹੈ, ਹੈਵੀ ਡਿਊਟੀ ਟਰੈਕਟਰ ਹੈ, ਸ਼ਟਲ ਲੀਵਰ ਨਾਲ ਹੈ, 4712 ਸੀਸੀ ਦਾ ਇੰਜਨ ਹੈ, 4 ਸਿਲੰਡਰ, ਬਹੁਤ ਵੱਡਾ ਇੰਜਨ ਹੈ ਆਪਦੀ ਕੈਟਾਗਰੀ 'ਚ, 2200 ਲਿਫਟ ਕਪੈਸਿਟੀ ਹੈ, ਸਾਰਾ ਸਮਾਨ weight ਵਗੈਰਾ ਲੱਗਿਆ, ਡਿਸਟ੍ਰੀਬਿਊਟਰ ਵੀ ਹੈ, ਸ਼ਟਰ ਲੀਵਰ ਵੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਇਹ 60 ਵਾਲੇ। ਠੀਕ ਹੈ ਜੀ। ਤਾਂ ਮਿੱਤਰੋ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਇਹ ਬਾਈ ਜੀ ਜਿਵੇਂ ਇਹਦਾ ਰੇਟ ਹੈ ਉਹ ਆਲ ਇੰਡੀਆ ਰੇਟ ਇੱਕ ਹੀ ਹੈ ਜੀ?
ਆਲ ਇੰਡੀਆ ਇੱਕੋ ਰੇਟ ਕੀਤਾ ਜੀ ਕੰਪਨੀ।
ਠੀਕ ਹੈ ਜੀ।
ਹਾਂਜੀ,
ਹੋਰ ਕਿਹੜੇ ਟਰੈਕਟਰ ਦਾ ਆਪਾਂ ਕਿਸੇ ਦਾ ਜਿਵੇਂ ਆ DI 55 ਜੀ?
ਇਹ DI 55 ਜੀ, ਥਰਡ, ਤਿੰਨ ਸਿਲੰਡਰ ਚ ਆਉਂਦਾ ਮਾਡਲ ਇਹ ਜੀ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਇਹ 8 ਲੱਖ ਤੇ 30,000 ਦਾ ਪ੍ਰਾਈਸ ਰੇਟ ਸੀ ਇਹਦਾ ਜੀ, 7,70,000 ਦਾ ਇਹ।
ਠੀਕ ਹੈ ਜੀ।
ਹਾਂਜੀ
ਲੈ ਮਿੱਤਰੋ, ਆਲ ਇੰਡੀਆ ਇੱਕ ਰੇਟ ਤੇ ਤੁਹਾਨੂੰ ਕਿਸੇ ਵੀ ਡੀਲਰਸ਼ਿਪ ਤੇ ਆਪਦੇ ਨੇੜੇ ਜਾ ਕੇ ਤੁਸੀਂ ਟਰੈਕਟਰ ਬੁੱਕ ਕਰਵਾ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ
ਇਹ 60 ਵਾਲੇ ਦਾ ਰੇਟ ਦੇਖ ਸਕਦੇ ਹੋ, ਇਹ ਤੁਸੀਂ DI 55 3 cylinder ਦੇ ਵਿੱਚ ਦੇਖ ਸਕਦੇ ਹੋ ਜੀ।
ਹਾਂਜੀ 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 ਹਾਂਜੀ। ਇਹ ਆਪਣਾ ਮਿਸਡ ਕਾਲ ਤੇ ਫੋਨ ਵੀ ਕਰ ਸਕਦੇ ਆਪਦੇ ਏਰੀਆ ਮੁਤਾਬਕ, ਆਟੋਮੈਟਿਕ ਇਨਕੁਆਇਰੀ ਉੱਥੇ ਚਲੀ ਜਾਂਦੀ ਹੈ।
ਠੀਕ ਹੈ ਜੀ। ਜੇ ਕਿਸੇ ਨੇ ਵਧੇਰੇ ਜਾਣਕਾਰੀ ਲੈਣੀ ਹੋਵੇ ਤਾਂ ਠੀਕ ਹੈ ਮਿੱਤਰੋ ਜੀ, ਇਹਦੇ ਕੰਪਨੀ ਤੇ ਤੁਸੀਂ ਕਾਲ ਕਰ ਸਕਦੇ ਹੋ।
ਇਹ ਕੰਪਨੀ ਦਾ ਨੰਬਰ ਹੈ ਜੀ। ਹਾਂਜੀ ਹਾਂਜੀ, ਇਸ ਕੰਪਨੀ ਨੰਬਰ ਤੇ ਕਾਲ ਕਰੇ। ਹਾਂਜੀ ਹਾਂਜੀ।
ਬਾਕੀ ਆਪਾਂ ਇੱਥੇ ਗਰੇਵਾਲ ਐਂਡ ਸੰਜ ਸ੍ਰੀ ਮੁਕਤਸਰ ਸਾਹਿਬ ਖੜੇ।
ਇਹ ਸਕੀਮ ਦਾ ਵੀ ਬਹੁਤ ਵਧੀਆ ਰਿਸਪੌਂਸ ਆ। ਲਾ ਲਓ 8ਵਾਂ ਮਹੀਨਾ ਥੋੜਾ ਜਿਹਾ ਆਲ ਟਰੈਕਟਰ ਇੰਡਸਟਰੀ ਦਾ ਸਲੋ ਮਹੀਨਾ ਹੁੰਦਾ ਜੀ, ਪਰ ਇਸ ਮਹੀਨੇ ਆਪਾਂ ਮਹਾਰਾਜ ਦੀ ਕਿਰਪਾ ਨਾਲ ਲਾ ਲਓ ਆਮ ਮੰਨ ਲਓ 10 ਕੁ ਦੀ ਐਵਰੇਜ ਹੁੰਦੀ ਹੈ, 30 ਟਰੈਕਟਰ ਸੇਲ ਕੀਤੇ ਆਪਾਂ ਇਸ ਮਹੀਨੇ
ਬਿਲਕੁਲ ਜੀ, ਹਾਂ, ਠੀਕ ਹੈ ਜੀ। ਅੱਛਾ, ਲੈ ਮਿੱਤਰੋ, ਇਹ ਬਾਈ ਹੈਵੀ ਡਿਊਟੀ ਧਮਾਕੇ ਦਾ ਅਸਰ ਹੈ ਜੀ।
ਪੂਰਾ। ਬਾਈ ਜੀ, ਇੱਕ 4 ਵੀਲ ਦੀ ਰੇਟ ਦਾ ਬਹੁਤ ਇਫੈਕਟ ਹੈ।
ਲੈ ਵੀ ਠੀਕ ਹੈ।
ਘੱਟੋ ਘੱਟ 10 ਟਰੈਕਟਰ ਇਹ ਵੇਚਤੇ ਇਸ ਮਹੀਨੇ ਅਸੀਂ 4 ਵੀਲ ਟਰੈਕਟਰ।
ਅੱਛਾ, ਇਹਦਾ ਰੇਟ ਵੀ ਜਾਇਜ਼ ਹੋਣ ਕਰਕੇ।
ਰੇਟ ਕਰਕੇ ਬਾਈ ਜੀ ਲਾ ਲਓ ਕਿਸੇ ਕੰਪਨੀ 'ਚ ਕੰਪੈਰੀਜ਼ਨ ਕਰ ਲਓ, 9,15,000 'ਚ 4 ਵੀਲ ਟਰੈਕਟਰ ਇੰਨੇ ਮੰਨ ਲਓ ਲੱਗੇ ਵਾਲਾ ਸਮਾਨ ਵਾਲਾ ਨਹੀਂ ਮਿਲਦਾ।
ਠੀਕ ਹੈ, ਨਹੀਂ ਮਿਲਦਾ, ਨਹੀਂ ਮਿਲਦਾ। ਬਾਕੀ ਅਸੈਸਰੀ ਬਹੁਤ ਦੇ ਰਹੇ ਹੋ ਤੁਸੀਂ।
ਹਾਂਜੀ, ਸਾਰਾ ਮਗਰਲੇ ਮੰਨ ਲਓ ਵੇਟ ਲੱਗੇ ਆ, ਸਾਰਾ ਸਿਸਟਮ।
ਠੀਕ ਹੈ ਜੀ, ਠੀਕ ਹੈ ਜੀ। ਇਹ ਜਿਹੜਾ ਬਾਈ ਆਫਰ ਹੈ ਹੈਵੀ ਡਿਊਟੀ ਧਮਾਕਾ, ਇਹ ਕਿੰਨੇ ਸਮੇਂ ਤੋਂ ਚੱਲ ਰਿਹਾ ਤੇ ਕਿੰਨਾ ਸਮਾਂ ਚੱਲਣਾ ਜੀ?
ਹਾਂ, ਇਹ ਇਸ 1 ਤਰੀਕ ਤੋਂ ਚੱਲ ਰਿਹਾ ਜੀ, 1/8 ਤੋਂ, ਹਾਂ, 31 ਅਕਤੂਬਰ ਤੱਕ, 31/10 ਤੱਕ ਜੀ 2025।
1 ਅਗਸਤ ਤੋਂ ਜੀ 31 ਅਕਤੂਬਰ ਤੱਕ ਮਿੱਤਰੋ ਤੁਸੀਂ। ਠੀਕ ਹੈ ਜੀ, 31 10ਵੇਂ ਮਹੀਨੇ ਤੱਕ ਤੁਸੀਂ ਇਹਦਾ ਫਾਇਦਾ ਚੱਕ ਸਕਦੇ ਹੋ ਹੈਵੀ ਡਿਊਟੀ ਧਮਾਕਾ ਆਫਰ ਦਾ।
ਹਾਂਜੀ ਹਾਂਜੀ, ਆਹ ਵੇਖੋ, 31 ਅਕਤੂਬਰ 2025 ਤੱਕ ਹੈ।
ਇਹ ਇਕੱਲੀ ਸੋਨਾਲੀਕਾ ਅਜਿਹੀ ਕੰਪਨੀ ਹੈ, ਠੀਕ ਹੈ ਜੀ, ਜਿਹੜੀ ਇੰਨੇ ਸੋਹਣੇ ਤੁਹਾਨੂੰ ਆਫਰ ਦੇ ਰਹੀ ਹੈ।
ਹਾਂਜੀ
ਬਾਕੀ ਅੱਜ ਬਾਈ ਹੋਰਾਂ ਕੋਲੇ ਫੁੱਲ ਰਿਸਪੌਂਸ ਮਿਲਿਆ।
ਹਾਂਜੀ ਹਾਂਜੀ
ਤੁਸੀਂ ਦੇਖੋ ਅੱਜ ਕਿੰਨੇ ਟਰੈਕਟਰਾਂ ਦੀ ਡਿਲੀਵਰੀ ਹੋ ਰਹੀ ਹੈ ਜੀ।
ਹਾਂਜੀ ਹਾਂਜੀ। ਅੱਜ 15 ਦੀ 12 ਟਰੈਕਟਰ ਆਪਾਂ ਮੁਕਤਸਰ ਡਿਲੀਵਰ ਕੀਤੇ ਆ ਤੇ 3 ਟਰੈਕਟਰ ਜਲਾਲਾਬਾਦ ਕਰੇ ਆ।
ਠੀਕ ਹੈ ਜੀ, ਠੀਕ ਹੈ ਜੀ। ਇਹ ਬਾਈ ਜੀ ਇਹਦਾ ਹੈਵੀ ਡਿਊਟੀ ਧਮਾਕੇ ਦਾ ਅਸਰ ਹੈ।
ਪੂਰਾ ਬਾਈ ਜੀ, ਪੂਰਾ।
ਠੀਕ ਹੈ ਜੀ।
ਹਾਂਜੀ ਹਾਂਜੀ
ਲੈ ਬਾਈ ਜੀ, ਇਹ ਸੀ ਬਾਈ ਡੀਲਰ ਜਿਹੜੇ ਸੋਨਾਲੀਕਾ ਤੋਂ ਆਪਾਂ ਨੂੰ ਜਾਣਕਾਰੀ ਦੇ ਰਹੇ। ਬਾਕੀ ਕਿਸੇ ਵੀ ਵੀਰ ਨੇ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਇਹਨਾਂ ਨੰਬਰਾਂ ਤੇ ਕਾਲ ਕਰ ਸਕਦੇ ਹੋ। ਬਾਕੀ ਆਪਦੇ ਨੇੜੇ ਦੇ ਡੀਲਰਸ਼ਿਪ ਤੇ ਜਾ ਕੇ ਤੁਸੀਂ ਟਰੈਕਟਰ ਬੁੱਕ ਕਰਵਾਓ, ਕੋਈ ਵੀ ਟਰੈਕਟਰ ਬੁੱਕ ਕਰਵਾਓ, ਤੁਹਾਨੂੰ ਇਹ ਜਿਹੜੇ 15,551 ਜਿਹੜੇ ਇਨਾਮ ਕੱਢੇ ਜਾਣੇ ਉਹਦਾ ਤੁਹਾਨੂੰ ਕੂਪਨ ਮਿਲੂਗਾ।
ਹਾਂਜੀ।
ਕਿਸੇ ਵੀ ਵੀਰ ਦੀ ਕਿਸਮਤ ਜਾਗ ਸਕਦੀ, ਹੋ ਸਕਦਾ ਤੁਹਾਨੂੰ ਟਰੈਕਟਰ ਨਾਲ ਟਰੈਕਟਰ ਫ੍ਰੀ ਮਿਲ ਜੇ, ਹੋ ਸਕਦਾ ਕਾਰ।
ਆਪਣੀ ਡੀਲਰਸ਼ਿਪ ਤੇ ਬਹੁਤ ਨਾਮ ਨਿਕਲਿਆ, ਟਰੈਕਟਰ ਆਪਣੇ ਵੀ ਨਿਕਲ ਚੁੱਕਾ ਅੱਜ ਤੋਂ 2 ਸਾਲ ਪਹਿਲਾਂ।
ਅੱਛਾ ਜੀ, ਅੱਛਾ। ਇਹ ਬਾਈ ਜੀ ਜਿਹੜੀਆਂ ਮੰਨ ਲਓ ਸੋਨਾਲੀਕਾ ਇਹ ਗੱਲਾਂ ਪੋਸਟਰ ਦੇ ਵਿੱਚ ਕਰ ਰਹੀ ਹੈ, ਇਹ ਤੁਸੀਂ ਵੇਖੀਆਂ ਹੋਊਗੀਆਂ।
ਐ ਹਾਂ ਹਾਂ, ਮੇਰੇ ਕਸਟਮਰ ਨੂੰ ਨਿਕਲਿਆ ਹੋਇਆ ਇਹ ਮੁਕਤਸਰ ਹੀ।
ਅੱਛਾ, ਲੈ ਵੀ ਇਹ ਕੋਈ ਪਹਿਲੀ ਵਾਰੀ ਹੈਵੀ ਡਿਊਟੀ ਧਮਾਕਾ ਨਹੀਂ ਕੱਢ ਰਹੇ, ਇਹ ਪਹਿਲਾਂ ਵੀ ਜਿਹੜੀਆਂ ਕੰਪਨੀ ਧਮਾਕੇ ਕਰਦੀ ਆ ਰਹੀ ਹੈ।
ਹਾਂ, ਫਿਰ ਹੀਰੋ ਦਾ ਮੋਟਰਸਾਈਕਲ ਨਿਕਲਿਆ ਸੀਗਾ ਦੂਜਾ ਸਿਟੀ ਡੀਲਕਸ, ਹੋਂਡਾ ਸ਼ਾਈਨ 2 ਨਿਕਲੇ ਹੋਏ, ਬੁਲਟ ਆਪਣੇ ਬਰਕੰਦੀ ਪਿੰਡ ਨਿਕਲਿਆ।
ਠੀਕ ਹੈ ਜੀ, ਠੀਕ ਹੈ ਜੀ। ਇਹ ਤੁਹਾਡੇ ਇਸ ਜਿਹੜੀ ਆਪਾਂ ਕਹ ਲਈਏ ਡੀਲਰਸ਼ਿਪ ਤੇ ਇੰਨੇ ਨਾਮ ਨਿਕਲੇ ਹੋਏ ਆ।
ਹਾਂਜੀ, ਕਾਫੀ ਪਿਛਲੇ ਮੰਨ ਲਓ 23 ਨਾਮ ਨਿਕਲੇ ਜਿਹੜੀ ਮਗਰਲੀ ਸਕੀਮ ਸੀ ਆਪਣੇ ਡੀਲਰਸ਼ਿਪ ਤੇ ਹੀ, ਮੋਬਾਈਲ ਜੂਸਰ ਵਗੈਰਾ ਲਾ ਕੇ, ਮੋਟਰਸਾਈਕਲ ਲਾ ਕੇ, LCD ਵੀ ਨਿਕਲੇ ਸੀ।
ਠੀਕ ਹੈ ਜੀ, ਠੀਕ ਹੈ। ਵੱਡੇ ਤੋਂ ਵੱਡੇ ਨਾਮ ਹੀ ਨਿਕਲੇ ਆ ਜੀ।
ਹਾਂ ਜੀ, ਬੁਲਟ ਪਿਛਲੀ ਵਾਰੀ ਨਿਕਲਿਆ ਆਪਣੇ, ਬੁਲਟ ਨਿਕਲਿਆ ਸੀ, ਹੋਂਡਾ ਸ਼ਾਈਨ, LCDਆਂ, ਕਾਫੀ ਤੈਨੂੰ 23 ਨਾਮ ਨਿਕਲੇ ਸੀ ਟੋਟਲ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲੈ ਵੀ ਮਿੱਤਰੋ, ਤੁਸੀਂ ਵੀ ਫਾਇਦਾ ਇਹ ਆਫਰ ਦਾ ਚੱਕੋ ਜੀ, ਤੇ ਹੋਰ ਕੋਈ ਜਾਣਕਾਰੀ ਲੈਣੀ ਹੋਵੇ ਤੁਸੀਂ ਡੀਲਰਸ਼ਿਪ ਤੇ ਜਾ ਕੇ ਲੈ ਸਕਦੇ ਹੋ ਜੀ। ਠੀਕ ਹੈ ਜੀ ਬਾਈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਪ੍ਰਸ਼ੰਸਾ ਪੱਤਰਾਂ 'ਤੇ ਵਿਚਾਰ ਸਿਰਫ ਵਿਅਕਤੀਗਤ ਉਪਭੋਗਤਾ ਦੇ ਹਨ ਅਤੇ ਸਾਡੇ ਵਿਚਾਰਾਂ ਅਤੇ ਸੁਝਾਵਾਂ ਨੂੰ ਨਹੀਂ ਦਰਸਾਉਂਦੇ। ਅਨੁਭਵ ਖਾਸ ਉਪਭੋਗਤਾ ਲਈ ਨਿੱਜੀ ਹੁੰਦੇ ਹਨ, ਜ਼ਰੂਰੀ ਤੌਰ 'ਤੇ ਇਸ ਉਤਪਾਦ ਦੇ ਸਾਰੇ ਉਪਭੋਗਤਾਵਾਂ ਦੇ ਪ੍ਰਤੀਨਿਧੀ ਨਹੀਂ ਹੁੰਦੇ। ਅਸੀਂ ਉਹਨਾਂ ਦੇ ਉਤਪਾਦ ਉਪਭੋਗਤਾਵਾਂ ਦੇ ਪ੍ਰਸ਼ੰਸਾ ਪੱਤਰਾਂ ਨੂੰ ਕਵਰ ਕਰਨ ਲਈ ਅਤੇ ਇਸ ਦੇ ਲਈ ਕੰਪਨੀ ਤੋਂ ਮੁਆਵਜ਼ਾ ਲੈਣ ਲਈ ਕੰਪਨੀ ਨਾਲ ਜੁੜੇ ਹਾਂ। ਜਿਨ੍ਹਾਂ ਉਪਭੋਗਤਾਵਾਂ ਦੇ ਪ੍ਰਸ਼ੰਸਾ ਪੱਤਰ ਕਵਰ ਕੀਤੇ ਗਏ ਹਨ, ਉਹਨਾਂ ਨੂੰ ਕੰਪਨੀ ਜਾਂ ਸਾਡੇ ਤੋਂ ਕੋਈ ਮੁਆਵਜ਼ਾ ਨਹੀਂ ਮਿਲਦਾ। Thank you.